ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਸਾਖੀ ਆਉਂਦੀ ਹੈ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜੀਵਨ ਦੀ, ਜਿਹੜੀ ਇੱਕ ਬਹੁਤ ਵੱਖਰੀ ਜਿਹੀ ਸਾਖੀ ਹੈ। ਅੱਜ ਆਪਾਂ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ, ਅੱਜ ਆਪਾਂ ਉਸ ਦੀਆਂ ਵਿਚਾਰਾਂ ਕਰਾਂਗੇ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਗਤ ਜਲੰਦੇ ਨੂੰ ਤਾਰਦੇ ਹੋਏ ਕਿੱਥੇ ਪਹੁੰਚੇ ਨੇ? ਮੱਧ ਪ੍ਰਦੇਸ਼ ਦੇ ਵਿੱਚ, ਇੰਦੌਰ ਵਾਲੀ ਸਾਈਡ, ਜਿੱਥੇ ਓਮਕਾਰੇਸ਼ਵਰ ਨਾਂ ਦਾ ਮੰਦਰ ਹੈ। ਭਾਰਤ ਦੇ ਵਿੱਚ ਕਹਿੰਦੇ ਬਾਰਾਂ ਸ਼ਿਵਲਿੰਗ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਸ਼ਿਵਲਿੰਗ ਹੈ ਇੱਥੇ, ਜਿਹਦਾ ਨਾਂ, ਉਸ ਮੰਦਰ ਦਾ ਨਾਂ ਹੈ ਓਮਕਾਰੇਸ਼ਵਰ। ਬਹੁਤ ਮਸ਼ਹੂਰ ਮੰਦਰ ਹੈ। ਵੈਸੇ ਇਸ ਮੰਦਰ ਦਾ ਇਸ ਸਾਖੀ ਦੇ ਨਾਲ ਕੋਈ ਸਬੰਧ ਨਹੀਂ, ਕੋਈ ਜ਼ਿਕਰ ਨਹੀਂ। ਇਹ ਸਿਰਫ ਆਪਾਂ ਇੱਕ ਵੇਰਵਾ ਦਿੱਤਾ ਉਸ ਇਲਾਕੇ ਦਾ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਇਲਾਕੇ 'ਚ ਪਹੁੰਚੇ ਨੇ। ਇਹ ਜਿਹੜੀ ਸਾਖੀ ਹੈ ਨਾ, ਇਹ ਆਪਾਂ ਨੂੰ ਪੁਰਾਤਨ ਜਨਮ ਸਾਖੀ ਚੋਂ ਵੀ ਮਿਲਦੀ ਹੈ ਤੇ ਇਹ ਭਾਈ ਵੀਰ ਸਿੰਘ ਜੀ ਨੇ ਆਪਣੀ ਪੁਸਤਕ ਦੇ ਵਿੱਚ ਲਿਖਿਆ ਸ਼੍ਰੀ ਗੁਰੂ ਨਾਨਕ ਚਮਤਕਾਰ ਦੇ ਵਿੱਚ। ਇਹ ਜਿਹੜੀ ਸਾਖੀ ਹੈ, ਇਹ ਠੱਗਾਂ ਦੀ ਸਾਖੀ ਹੈ, ਪਰ ਇਹ ਸਾਖੀ ਇੱਕ ਵੱਖਰੀ ਜਿਹੀ ਹੈ, ਕਿਉਂਕਿ ਹੋਰ ਜੇ ਕੋਈ ਸਾਖੀ ਸੁਣਾਉਂਦਾ ਤੇ ਪੂਰੀ ਨਹੀਂ ਸੁਣਾਉਂਦਾ। ਇਸ ਲਈ ਇਹ ਆਪਾਂ ਅੱਜ ਸਾਂਝੀ ਕਰ ਰਹੇ ਹਾਂ ਕਿ ਇਹ ਹੋਇਆ ਵਰਤਿਆ ਕਿਵੇਂ। ਉਸ ਇਲਾਕੇ ਦੇ ਵਿੱਚ ਇੱਕ ਨਗਰ ਸੀ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਨਗਰ ਦੇ ਵਿੱਚ, ਉਸ ਪਿੰਡ ਦੇ ਵਿੱਚ ਪਹੁੰਚੇ ਨੇ ਤੇ ਜਿਹੜਾ ਉਹ ਪਿੰਡ ਸੀ ਉਹ ਸਾਰੇ ਹੀ ਕਹਿੰਦੇ ਠੱਗਾਂ ਦਾ ਸੀ। ਉਹ ਜਿਹੜਾ ਪਿੰਡ ਸੀ ਨਾ, ਉਹ ਪਿੰਡ ਹੀ ਠੱਗਾਂ ਦਾ ਸੀ। ਉਹਨਾਂ ਦਾ ਕਿੱਤਾ ਹੀ ਇਹ ਸੀ ਕਿ ਲੋਕਾਂ ਨੂੰ ਠੱਗਣਾ, ਲੋਕਾਂ ਨੂੰ ਲੁੱਟਣਾ ਤੇ ਖਤਮ ਕਰ ਦੇਣਾ। ਉਹਨਾਂ ਦਾ ਕੰਮ ਇਹ ਸੀ ਕਿ ਪਹਿਲਾਂ ਗੱਲਾਂ ਬਾਤਾਂ ਨਾਲ ਠੱਗਣਾ, ਫਿਰ ਉਹਨੂੰ ਘਰ ਲੈ ਜਾਣਾ, ਫਿਰ ਉਹਦੀ ਲੁੱਟ ਖੋਹ ਕਰਕੇ ਤੇ ਉਹਨੂੰ ਜਾਨੋਂ ਖਤਮ ਕਰ ਦੇਣਾ। ਜਿਹੜਾ ਵੀ ਉਸ ਇਲਾਕੇ ਦੇ ਵਿੱਚ, ਉਸ ਨਗਰ ਦੇ ਵਿੱਚ ਆਉਂਦਾ ਸੀ, ਕੋਈ ਵੀ ਲੰਘਦਾ ਸੀ ਉੱਥੋਂ ਰਾਹਗੀਰ, ਉਹਦੇ ਨਾਲ ਲੁੱਟ ਖੋਹ ਕਰਕੇ ਤੇ ਉਹਨੂੰ ਜਾਨੋਂ ਖਤਮ ਕਰ ਦਿੰਦੇ ਸਨ ਇਹ ਲੋਕ। ਉਹਨਾਂ ਦਾ ਕਿੱਤਾ ਹੀ ਇਹ ਸੀ, ਪੁਸਤਾਨੀ ਕਿੱਤਾ ਸੀ ਕਹਿੰਦੇ, ਖਾਨਦਾਨੀ ਕਿੱਤਾ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਨਗਰ ਦੇ ਵਿੱਚ ਪਹੁੰਚੇ ਨੇ ਅੱਜ ਜਗਤ ਜਲੰਦੇ ਨੂੰ ਤਾਰਦੇ ਹੋਏ ਭਾਈ ਮਰਦਾਨੇ ਦੇ ਨਾਲ। ਤੇ ਉਸ ਨਗਰ ਦੇ ਲੋਕ ਜਿਹੜੇ ਸਨ, ਪੁਰਸ਼ ਸਨ ਠੱਗਣ ਵਾਲੇ ਠੱਗ, ਕੁਝ ਕੁ ਇਕੱਠੇ ਹੋ ਕੇ ਆਏ, ਆਪਣੇ ਮਨੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੂੰ ਭਰਮਾਉਂਦੇ ਨੇ, ਆਓ ਸਾਧੂ ਮਹਾਪੁਰਸ਼, ਅਸੀਂ ਤੁਹਾਡੀ ਸੇਵਾ ਕਰਾਂਗੇ, ਅਸੀਂ ਆਓ ਭਗਤ। ਉਹਨਾਂ ਨੇ ਕੀਤੀ ਕਿ ਧੰਨ ਭਾਗ ਸਾਡੇ, ਤੁਸੀਂ ਸਾਧੂ ਲੋਕ ਅੱਜ ਸਾਡੇ ਨਗਰ ਦੇ ਵਿੱਚ ਆਏ ਹੋ।
ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮੁਸਕਰਾਉਂਦੇ ਨੇ, ਕਿਉਂਕਿ ਉਹ ਜਾਨੀ ਜਾਣ ਅਕਾਲ ਪੁਰਖ ਸਨ। ਪਰ ਉਹਨਾਂ ਠੱਗਾਂ ਨੂੰ ਨਹੀਂ ਪਤਾ ਕਿ ਇਹ ਆਪ ਰੱਬ ਹੈ ਜਿਹੜਾ ਉਹ ਸੰਸਾਰ ਦੇ ਉੱਤੇ ਤੁਰਿਆ ਫਿਰਦਾ, ਜਿਹਨੂੰ ਅਸੀਂ ਠੱਗਣ ਨੂੰ ਫਿਰਦੇ ਹਾਂ। ਹੋਇਆ ਕੀ ਕਿ ਇੱਕ ਠੱਗ ਸੀ ਜਿਹੜਾ ਉਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਆਪਣੇ ਘਰ ਵਿੱਚ ਲੈ ਗਿਆ। ਉਹਨੇ ਬਹੁਤ ਸੋਹਣੇ ਸੋਹਣੇ ਪਕਵਾਨ ਛਕਾਏ, ਲੰਗਰ ਪ੍ਰਸ਼ਾਦਾ ਤਿਆਰ ਕੀਤਾ, ਪਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਮਰਦਾਨੇ ਨੂੰ ਕਹਿੰਦੇ ਕਿ ਰਬਾਬ ਵਜਾ, ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਆਪ ਉਸ ਪਰਮੇਸ਼ਰ ਦੀ, ਉਸ ਕਰਤਾਰ ਦੀ ਯਾਦ ਵਿੱਚ ਜੁੜੇ ਨੇ। ਤੇ ਇੱਧਰ ਜਿਹੜੇ ਨਗਰ ਦੇ ਬਾਕੀ ਹੋਰ ਠੱਗ ਸਨ ਨਾ, ਉਹ ਸਾਰੇ ਇਕੱਠੇ ਹੋ ਕੇ ਜਿਹਦੇ ਘਰ ਸਤਿਗੁਰੂ ਨਾਨਕ ਸਾਹਿਬ ਜੀ ਮਹਾਰਾਜ ਰੁਕੇ ਨੇ, ਉਹਦੇ ਘਰ ਦੇ ਬਾਹਰ ਇਕੱਠੇ ਹੋਏ ਨੇ। ਉਸ ਠੱਗ ਦੇ ਕੋਲ ਉਹਨੂੰ ਕਹਿੰਦੇ ਨੇ ਕਿ ਤੂੰ ਕਸਮ ਖਾ ਕਿ ਸਾਨੂੰ ਲੱਗਦਾ ਹੈ ਕਿ ਇਹ ਜਿਹੜੇ ਸਾਧੂ ਆਏ ਨੇ, ਇਹਨਾਂ ਦੇ ਚਿਹਰੇ ਦਾ ਨੂਰ ਦੱਸਦਾ ਹੈ, ਇਹਨਾਂ ਦੇ ਮੱਥੇ ਦੀ ਜਿਹੜਾ ਡਲਕਾਂ ਮਾਰਦਾ, ਇਹਨਾਂ ਦੇ ਚਿਹਰੇ ਦਾ ਨੂਰ ਸਾਨੂੰ ਲੱਗਦਾ ਕਿ ਇਹਨਾਂ ਦੇ ਕੋਲ ਮਾਲ ਧਨ ਬਹੁਤ ਹੈ। ਕਿਉਂਕਿ ਉਦੋਂ ਉਸ ਸਮੇਂ ਦੇ ਵਿੱਚ ਸਾਧੂਆਂ ਨੂੰ ਜਿਹੜੇ ਲੋਕ ਹੁੰਦੇ ਸਨ, ਜਿਹੜੇ ਰਾਜੇ ਹੁੰਦੇ ਸਨ, ਉਹ ਦਾਨ ਦਿਆ ਕਰਦੇ ਸਨ ਤੇ ਸਾਧੂ ਲੋਕਾਂ ਦੇ ਕੋਲ ਧਨ ਦੌਲਤ ਬਹੁਤ ਹੁੰਦੀ ਸੀ। ਤੇ ਉਹਨਾਂ ਨੇ ਸੋਚਿਆ ਕਿ ਇਹ ਸਾਧੂ ਜਿਹੜੇ ਮਹਾਂਪੁਰਸ਼ ਆਏ ਨੇ ਨਾ, ਤੇ ਇਹਨਾਂ ਦੇ ਚਿਹਰੇ ਦਾ ਨੂਰ ਦੱਸਦਾ, ਇਹਨਾਂ ਦੇ ਮੱਥੇ ਦਾ ਪ੍ਰਤਾਪ, ਤੇਜ ਪ੍ਰਤਾਪ ਹੈ ਜਿਹੜਾ ਉਹ ਦੱਸਦਾ ਕਿ ਇਹਨਾਂ ਦੇ ਕੋਲ ਧਨ ਦੌਲਤ ਬਹੁਤ ਹੈ। ਉਹ ਜਿਵੇਂ ਵਾਲਮੀਕ ਜੀ ਜਿਹੜੇ ਸਨ, ਉਹ ਪਹਿਲਾਂ ਤੁਹਾਨੂੰ ਪਤਾ ਕਿ ਡਾਕੂ ਸਨ, ਤੇ ਉਹ ਵੀ ਜਦੋਂ ਸਾਧੂਆਂ ਨੂੰ ਮਿਲੇ, ਉਹ ਕਹਿੰਦੇ ਕਿ ਤੁਹਾਡੇ ਚਿਹਰੇ ਦਾ ਨੂਰ ਦੱਸਦਾ ਕਿ ਤੁਹਾਡੇ ਕੋਲ ਧਨ ਦੌਲਤ ਬਹੁਤ ਹੈ। ਇਸੇ ਤਰ੍ਹਾਂ ਹੀ ਇਹ ਠੱਗਾਂ ਨੇ ਸੋਚਿਆ ਕਿ ਇਹਨਾਂ ਦੇ ਚਿਹਰੇ ਦਾ ਜਿਹੜਾ ਤੇਜ ਪ੍ਰਤਾਪ ਹੈ ਨਾ, ਉਹਦੇ ਤੋਂ ਜਾਪਦਾ ਕਿ ਇਹਨਾਂ ਸਾਧੂਆਂ ਦੇ ਕੋਲ ਧਨ ਦੌਲਤ ਬਹੁਤ ਹੈ। ਤੇ ਉਹ ਠੱਗ ਨੂੰ ਕਹਿੰਦੇ, ਅੱਜ ਤੇਰੇ ਘਰ ਇਹ ਸਾਧੂ ਰੁਕਿਆ ਤੇ ਤੂੰ ਕਸਮ ਖਾ। ਉਹਨਾਂ ਨੇ ਕਸਮਾਂ ਖਵਾਈਆਂ ਜਿਹਨੂੰ ਉਹ ਮੰਨਦੇ ਸਨ ਕਿ ਜੋ ਵੀ ਤੂੰ ਇਹਨਾਂ ਤੋਂ ਲੁੱਟੇਂਗਾ, ਉਹ ਆਪਣੇ ਸਾਰਿਆਂ ਦੇ ਵਿੱਚ ਵੰਡੇਗਾ। ਕਿਉਂਕਿ ਉਹਨਾਂ ਦਾ ਧਰਮ ਸੀ, ਉਹਨਾਂ ਦਾ ਨੇਮ ਸੀ ਕਿ ਜੇਕਰ ਇੱਕ ਕੋਈ ਲੁੱਟਦਾ ਕਿਸੇ ਨੂੰ ਤੇ ਉਹ ਸਾਰਾ ਨਗਰ ਵੰਡ ਲੈਂਦਾ ਸੀ ਲੁੱਟ ਦਾ ਮਾਲ। ਉਹ ਉਹਨੂੰ ਕਸਮਾਂ ਖਵਾ ਕੇ, ਪੱਕੀਆਂ ਪਕਾ ਕੇ ਆਪੋ ਆਪਣੇ ਘਰੇ ਹੀ ਚਲੇ ਗਏ। ਤੇ ਇੱਧਰੋਂ ਇਹ ਜਿਹੜਾ ਠੱਗ ਸੀ, ਇਹ ਸੋਚਦਾ ਹੈ ਕਿ ਇਹ ਸਾਧੂ ਜਿਹੜੇ ਨੇ, ਇਹ ਮਹਾਂਪੁਰਸ਼ ਜਿਹੜੇ ਨੇ, ਇਹ ਸੌਣਗੇ। ਜਦੋਂ ਸੌਣਗੇ ਤੇ ਉਹ ਹੁਣ ਨਾ ਬਣਤਾਂ ਬਣਾਉਂਦਾ ਹੈ ਆਪਣੇ ਮਨ ਦੇ ਵਿੱਚ, ਵਿਉਂਤਾਂ ਘੜਦਾ ਹੈ ਕਿ ਮੈਂ ਇਹਨਾਂ ਨੂੰ ਇੰਜ ਲੁੱਟਾਂਗਾ, ਮੈਂ ਇਹਨਾਂ ਨੂੰ ਇੰਜ ਲੁੱਟਾਂਗਾ, ਮੈਂ ਇਹਨਾਂ ਨੂੰ ਇੰਜ ਖਤਮ ਕਰਕੇ ਇਹਨਾਂ ਦਾ ਖੁਰਾ ਖੋਜ ਇੰਜ ਮਿਟਾਵਾਂਗਾ। ਉਹ ਆਪਣੇ ਮਨ ਦੇ ਨਾਲ ਵਿਚਾਰਾਂ ਕਰਦਾ ਹੈ ਤੇ ਖੇਡ ਸਤਿਗੁਰਾਂ ਨੇ ਐਸੀ ਵਰਤਾਈ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ।
ਉਹ ਵਿਉਂਤਾਂ ਬਣਾ ਰਿਹਾ, ਮੰਜੇ ਤੇ ਪਿਆ ਹੋਇਆ ਤੇ ਉਹਨੂੰ ਗੂੜ੍ਹੀ ਨੀਂਦ ਆ ਗਈ। ਕਹਿੰਦੇ ਕਿ ਉਹਨੂੰ ਇਕੱਲੇ ਨੂੰ ਨੀਂਦ ਨਹੀਂ ਆਈ, ਸਾਰੇ ਨਗਰ ਨੂੰ ਹੀ ਨੀਂਦ ਆ ਗਈ। ਸਾਰਾ ਨਗਰ ਸੌਂ ਗਿਆ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਅੰਮ੍ਰਿਤ ਵੇਲੇ ਉੱਠੇ ਨੇ, ਭਾਈ ਮਰਦਾਨਾ ਜੀ ਨੂੰ ਨਾਲ ਲਿਆ ਸਤਿਗੁਰਾਂ ਨੇ। ਅੰਮ੍ਰਿਤ ਵੇਲੇ ਬਾਣੀ ਪੜ੍ਹੀ ਹੈ ਤੇ ਉਸ ਨਗਰ ਦੇ ਵਿੱਚੋਂ ਚਲੇ ਗਏ। ਜਦੋਂ ਚਲੇ ਗਏ, ਕਹਿੰਦੇ ਕਿ ਉਸ ਤੋਂ ਬਾਅਦ 'ਚ ਉਹ ਨਗਰ ਦੇ ਜਿਹੜੇ ਲੋਕ ਸਨ ਉਹਨਾਂ ਨੂੰ ਜਾਗ ਆਈ, ਉਹ ਭੱਜ ਕੇ ਉਸ ਠੱਗ ਦੇ ਘਰ ਆਏ। ਉਹ ਕਹਿੰਦੇ ਕਿ ਦੱਸ ਕੀ ਲੁੱਟਿਆ ਈ, ਲਿਆ ਆਪਾਂ ਵੰਡੀਏ। ਉਹ ਕਹਿੰਦਾ ਮੈਨੂੰ ਤੇ ਸੁੱਤੇ ਨੂੰ ਜਾਗ ਹੀ ਨਹੀਂ ਆਈ, ਜਿਵੇਂ ਤੁਸੀਂ ਹੁਣ ਉੱਠ ਕੇ ਆਏ ਹੋ ਮੈਨੂੰ ਵੀ ਹੁਣ ਜਾਗ ਆਈ ਆ, ਉਹ ਸਾਧੂ ਤਾਂ ਇੱਥੋਂ ਚਲੇ ਗਏ। ਉਹ ਕਹਿੰਦੇ ਗਏ ਕਿੱਧਰ, ਫੜੋ ਫੜੋ ਉਹਨਾਂ ਨੂੰ। ਰੌਲਾ ਪੈ ਗਿਆ ਚਾਰੇ ਪਾਸੇ, ਕਿਉਂਕਿ ਅੱਜ ਤੱਕ ਕਹਿੰਦੇ ਕਿ ਉਹਨਾਂ ਨੇ ਆਪਣੇ ਨਗਰ ਦੇ ਵਿੱਚੋਂ ਕਿਸੇ ਨੂੰ ਜਿਉਂਦਿਆਂ ਜਾਣ ਨਹੀਂ ਸੀ ਦਿੱਤਾ। ਉਹ ਠੱਗਦੇ ਸਨ, ਲੁੱਟਦੇ ਸਨ ਤੇ ਉਸ ਤੋਂ ਬਾਅਦ 'ਚ ਉਹਨੂੰ ਖਤਮ ਕਰ ਦਿੰਦੇ ਹੁੰਦੇ ਸਨ, ਉਹਦਾ ਖੁਰਾ ਖੋਜ ਮਿਟਾ ਦਿੰਦੇ ਸਨ। ਉਹ ਜਿਹੜੇ ਪਿੰਡ ਦੇ ਨੌਜਵਾਨ ਸਨ ਨਾ, ਉਹ ਕਹਿੰਦੇ ਕਿ ਇੱਧਰ ਉੱਧਰ ਭੱਜਣ ਲੱਗੇ। ਮਾੜਾ ਮੋਟਾ ਕਿਸੇ ਤੋਂ ਪੁੱਛਿਆ, ਕਹਿੰਦੇ ਕਿ ਸਾਧੂ ਇੱਧਰ ਜਾਂਦੇ ਦਿਸੇ ਨੇ। ਉਹ ਜੰਗਲ ਸੀ ਅੱਗੇ, ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਉਹ ਜੰਗਲ ਵੱਲ ਚਲੇ ਗਏ ਤੇ ਉਹ ਜਿਹੜੇ ਪਿੰਡ ਦੇ ਲੋਕ ਸਨ ਨਾ, ਨੌਜਵਾਨ ਮੁੰਡੇ, ਉਹ ਮਗਰ ਗਏ ਨੇ। ਹੁਣ ਉਹ ਜਦੋਂ ਮਗਰ ਗਏ ਨੇ, ਉਹ ਜੰਗਲ ਦੇ ਵਿੱਚੋਂ ਲੰਘਦੇ ਹੋਏ ਅੱਗੇ ਇੱਕ ਹੋਰ ਨਗਰ ਨਜ਼ਰ ਆ ਰਿਹਾ, ਇੱਕ ਹੋਰ ਪਿੰਡ ਅੱਗੇ ਨਜ਼ਰ ਆ ਰਿਹਾ। ਤੇ ਉਹ ਪਿੰਡ ਦੇ ਪਹਿਲਾਂ ਹੀ ਜਾਣ ਤੋਂ ਉਹਨਾਂ ਜਿਹੜੇ ਪਿੰਡ ਦੇ ਠੱਗ ਨੌਜਵਾਨ ਗਏ ਸਨ, ਉਹਨਾਂ ਨੇ ਸਤਿਗੁਰੂ ਨਾਨਕ ਸਾਹਿਬ ਜੀ ਨੂੰ ਰੋਕ ਲਿਆ, ਘੇਰ ਲਿਆ। ਕਹਿਣ ਲੱਗੇ ਕਿ ਰੁਕੋ, ਤੁਸੀਂ ਸਾਡੇ ਨਾਲ ਧੋਖਾ ਕਰਕੇ ਆਏ ਹੋ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ ਕਿ ਅਸੀਂ ਤੇ ਅੱਜ ਤੱਕ ਕਿਸੇ ਨਾਲ ਧੋਖਾ ਨਹੀਂ ਕੀਤਾ, ਦੱਸੋ। ਕਹਿਣ ਲੱਗੇ ਕਿ ਤੁਸੀਂ ਧੋਖਾ ਕਰਕੇ ਆਏ ਹੋ, ਤੁਸੀਂ ਕੋਈ ਜਾਦੂ ਮੰਤਰ ਮਾਰਿਆ, ਤੁਸੀਂ ਸਾਰੇ ਪਿੰਡ ਨੂੰ ਸਵਾ ਦਿੱਤਾ, ਅਸੀਂ ਤੇ ਤੁਹਾਨੂੰ ਲੁੱਟਣਾ ਸੀ। ਤੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ ਕਿ ਤੁਸੀਂ ਸਾਨੂੰ ਲੁੱਟਣ ਆਏ ਹੋ? ਕਹਿੰਦੇ ਹਾਂ, ਅਸੀਂ ਤੁਹਾਨੂੰ ਲੁੱਟਣ ਆਏ ਹਾਂ। ਕਹਿਣ ਲੱਗੇ ਕਿ ਪਹਿਲਾਂ ਕਿੰਨੇ ਕੁ ਲੁੱਟੇ? ਕਹਿਣ ਲੱਗੇ ਕਿ ਸਾਨੂੰ ਗਿਣਤੀ ਨਹੀਂ ਕਿ ਅਸੀਂ ਕਿੰਨੇ ਕੁ ਲੁੱਟੇ, ਕਿਉਂਕਿ ਸਾਡਾ ਖਾਨਦਾਨੀ ਕਿੱਤਾ ਹੈ ਇਹ ਲੁੱਟ ਦਾ। ਉਹ ਠੱਗ ਕਹਿੰਦੇ ਇਹ ਸਾਡਾ ਖਾਨਦਾਨੀ ਪੁਸ਼ਤੈਨੀ ਕਿੱਤਾ ਹੈ, ਸਾਡੇ ਦਾਦੇ ਪੜਦਾਦੇ ਵੀ ਲੁੱਟਿਆ ਕਰਦੇ ਸੀ ਲੋਕਾਂ ਨੂੰ ਤੇ ਅਸੀਂ ਵੀ ਲੁੱਟਨੇ ਆ। ਤੇ ਸਤਿਗੁਰੂ ਨਾਨਕ ਕਹਿਣ ਲੱਗੇ ਕਿ ਫਿਰ ਰੱਜ ਗਏ? ਕਹਿੰਦੇ ਸਾਨੂੰ ਗੱਲਾਂ ਦੇ ਵਿੱਚ ਨਾ ਭਰਮਾਓ, ਰੱਜੇ ਆ ਜਾਂ ਨਹੀਂ ਰੱਜੇ, ਅਸੀਂ ਅਸੀਂ ਤੁਹਾਨੂੰ ਲੁੱਟਣ ਆਏ ਆ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਸੱਚ ਜਾਣਿਓ, ਉਸ ਕਰਤਾਰ ਦੀ ਕਿਰਪਾ ਦੇ ਨਾਲ ਜੇ ਤੁਸੀਂ ਅੱਜ ਸਾਨੂੰ ਲੁੱਟ ਲਿਆ ਨਾ, ਤੇ ਅੱਜ ਤੋਂ ਬਾਅਦ ਤੁਹਾਨੂੰ ਕਿਸੇ ਨੂੰ ਲੁੱਟਣ ਦੀ ਜ਼ਰੂਰਤ ਨਹੀਂ ਪੈਣੀ।
ਅੱਜ ਤੁਹਾਡੀ ਤ੍ਰਿਪਤੀ ਹੋ ਜਾਵੇਗੀ, ਪਰ ਉਸ ਕਰਤਾਰ ਦੀ ਕਿਰਪਾ ਦੇ ਨਾਲ ਲੁੱਟ ਸਾਨੂੰ ਜ਼ਰੂਰ ਲਿਓ। ਹੁਣ ਉਹਨਾਂ ਦੇ ਖਾਨੇ ਦੇ ਵਿੱਚ ਗੱਲ ਪੈ ਨਹੀਂ ਰਹੀ। ਹੁਣ ਉਹ ਡਰਦੇ ਨੇ, ਚਾਰ ਚੁਫੇਰਾ ਵੇਂਹਦੇ ਨੇ ਕਿ ਕੋਈ ਨੇੜੇ ਕੋਈ ਆ ਨਾ ਜਾਏ, ਕਿਉਂਕਿ ਸਤਿਗੁਰੂ ਨਾਨਕ ਦੇਵ ਜੀ ਉਹਨਾਂ ਦੇ ਨਗਰ ਚੋਂ ਨਿਕਲ ਆਏ ਸਨ। ਉਹਨਾਂ ਨੇ ਘੇਰਾ ਪਾਇਆ ਹੋਇਆ ਚਾਰ ਚੁਫੇਰੇ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ ਕਿ ਡਰੋ ਨਾ, ਅਸੀਂ ਭੱਜਦੇ ਨਹੀਂ। ਕਹਿਣ ਲੱਗੇ ਕਿ ਭੱਜਦੇ ਤਾਂ ਅਸੀਂ ਭੱਜਣ ਤੁਹਾਨੂੰ ਦੇਣਾ ਵੀ ਨਹੀਂ, ਕਿਉਂਕਿ ਅਸੀਂ ਅੱਜ ਤੱਕ ਜਿਹਨੂੰ ਲੁੱਟਿਆ ਨਾ ਉਹਨੂੰ ਪਹਿਲਾਂ ਖਤਮ ਕੀਤਾ, ਉਹਨੂੰ ਜਾਨੋਂ ਖਤਮ ਕਰਕੇ ਤੇ ਮਗਰੋਂ ਅਸੀਂ ਲੁੱਟਨੇ ਆ ਤੇ ਤੁਹਾਨੂੰ ਵੀ ਜਾਨੋਂ ਖਤਮ ਕਰ ਦੇਣਾ। ਤੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ ਕਿ ਕੋਈ ਗੱਲ ਨਹੀਂ, ਸਾਨੂੰ ਲੁੱਟੋ ਜੀ ਸਦਕੇ, ਪਰ ਸਾਡੀ ਇੱਕ ਸ਼ਰਤ ਹੈ, ਤੁਹਾਡੇ ਨਾਲ ਇੱਕ ਬੇਨਤੀ ਹੈ ਸਾਡੀ ਕਿ ਸਾਨੂੰ ਮਾਰਨ ਤੋਂ ਬਾਅਦ ਚ ਤੁਸੀਂ ਸਾਡੇ ਸਰੀਰ ਸੁੱਟ ਜਾਣੇ ਨੇ ਇੱਥੇ ਹੀ, ਤੇ ਇੱਥੇ ਸਾਡੇ ਜਿਹੜੇ ਸਰੀਰ ਨੇ ਉਹ ਜੰਗਲੀ ਜਾਨਵਰਾਂ ਨੇ ਖਾ ਜਾਣੇ ਨੇ, ਤੇ ਤੁਸੀਂ ਇਸ ਤਰ੍ਹਾਂ ਨਾ ਕਰੋ, ਸਾਡੀ ਇੱਕ ਬੇਨਤੀ ਮੰਨੋ ਕਿ ਸਾਡੇ ਸਰੀਰ ਨੂੰ ਨਾ ਅਗਨ ਭੇਟ ਕਰਿਓ ਜੀ। ਉਹਨਾਂ ਚੋਰਾਂ ਨੂੰ ਸਤਿਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਤੁਸੀਂ ਸਾਨੂੰ ਲੁੱਟੋ ਜ਼ਰੂਰ, ਸਾਨੂੰ ਜਾਨੋਂ ਖਤਮ ਕਰਨਾ ਕੋਈ ਗੱਲ ਨਹੀਂ, ਕਰ ਦਿਓ, ਕਿਉਂਕਿ ਮੌਤ ਇੱਕ ਦਿਨ ਆਉਣੀ ਏ, ਪਰ ਸਾਡੀ ਬੇਨਤੀ ਇੱਕੋ ਹੀ ਹੈ, ਅਸੀਂ ਤੁਹਾਨੂੰ ਇੱਕੋ ਹੀ ਗੱਲ ਕਹਿਣੀ ਚਾਹੁੰਦੇ ਹਾਂ ਕਿ ਸਾਨੂੰ ਮਾਰਨ ਤੋਂ ਬਾਅਦ 'ਚ ਸਾਡੇ ਸਰੀਰ ਜਿਹੜੇ ਨੇ ਉਹ ਇੱਥੇ ਸੁੱਟਿਓ ਨਾ, ਇੱਥੇ ਰੋਲਿਓ, ਰੋਲ ਨਾ ਜਾਣ ਸਾਡੇ ਸਰੀਰ, ਇਹ ਜੰਗਲੀ ਜਾਨਵਰ ਨੇ ਜਿਹੜੇ ਉਹ ਸਾਡਾ ਸਰੀਰ ਨਾ ਖਾ ਜਾਣ, ਤੁਸੀਂ ਸਾਡੇ ਸਰੀਰ ਨੂੰ ਅਗਨ ਭੇਟ ਜ਼ਰੂਰ ਕਰਿਓ। ਹੁਣ ਭਾਈ ਮਰਦਾਨਾ ਜੀ ਨਾਲ ਉਹ ਵੇਖਦੇ ਨੇ, ਮੁਸਕਰਾਉਂਦੇ ਨੇ। ਕਈਆਂ ਨੇ ਭਾਈ ਮਰਦਾਨਾ ਜੀ ਨੂੰ ਡਰੌਕਲ ਬੜਾ ਦੱਸਿਆ, ਪਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਰਹਿਣ ਵਾਲੇ, ਚੌਵੀ ਘੰਟੇ ਅੱਠੇ ਪਹਿਰ ਨਾਲ ਰਹਿਣ ਵਾਲੇ ਭਾਈ ਮਰਦਾਨਾ ਜੀ ਜਾਣਦੇ ਨੇ ਕਿ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਕੋਈ ਖੇਡ ਰਚਾਉਣ ਲੱਗੇ ਨੇ। ਉਹ ਵੀ ਮਿੱਠਾ ਮਿੱਠਾ ਮੁਸਕਰਾ ਰਹੇ ਨੇ। ਤੇ ਉਹ ਉਧਰੋਂ ਕਹਿੰਦੇ ਨੇ ਜਿਹੜੇ ਠੱਗ ਨੇ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਅੱਗ ਜਿਹੜੀ ਹੈ ਉਹ ਛੇ ਬਾਲਣ ਦੇ ਕੋਈ ਸਾਧਨ ਨਹੀਂ ਸਨ ਹੁੰਦੇ। ਉਹ ਕਹਿਣ ਲੱਗੇ ਕਿ ਅਸੀਂ ਤੁਹਾਡੇ ਸਰੀਰ ਨੂੰ ਅਗਨ ਭੇਟ ਕਿਵੇਂ ਕਰੀਏ, ਅਸੀਂ ਅੱਗ ਕਿੱਥੋਂ ਲੈ ਕੇ ਆਵਾਂਗੇ, ਅੱਗ ਤੇ ਸਾਨੂੰ ਮਿਲਣੀ ਨਹੀਂ, ਸਾਡਾ ਨਗਰ ਪਿੱਛੇ ਦੂਰ ਰਹਿ ਗਿਆ, ਅਗਲੇ ਨਗਰ ਦੇ ਵਿੱਚ ਅਸੀਂ ਜਾ ਨਹੀਂ ਸਕਦੇ। ਤੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਕਿ ਉਹ ਵੇਖੋ ਸਾਨੂੰ ਧੂੰਆਂ ਉੱਡਦਾ ਨਜ਼ਰ ਆ ਰਿਹਾ।
ਜੰਗਲ ਦੇ ਵਿੱਚ ਇੱਕ ਪਾਸੇ ਇੱਕ ਧੂੰਆਂ ਉੱਪਰ ਨੂੰ ਉੱਡਦਾ ਨਜ਼ਰ ਆ ਰਿਹਾ। ਕਹਿੰਦੇ ਜਿੱਥੇ ਧੂੰਆਂ ਉੱਡ ਰਿਹਾ ਉੱਥੇ ਅੱਗ ਬਲ ਰਹੀ ਹੈ, ਤਾਂ ਹੀ ਧੂੰ ਨਿਕਲ ਰਿਹਾ ਨਾ। ਤੁਸੀਂ ਉੱਥੋਂ ਜਾ ਕੇ ਅੱਗ ਲੈ ਆਵੋ ਤੇ ਜੰਗਲ ਦੇ ਵਿੱਚ ਆਪਾਂ ਖਲੋਤੇ ਹਾਂ, ਇੱਥੋਂ ਸੁੱਕੀਆਂ ਲੱਕੜਾਂ ਕਰੋ ਇਕੱਠੀਆਂ ਤੇ ਤੁਸੀਂ ਸਾਡੇ ਸਰੀਰ ਨੂੰ ਅਗਨ ਭੇਟ ਕਰ ਦਿਓ। ਨਾਲੇ ਇਹਦੇ ਨਾਲ ਇਹ ਹੋਏਗਾ ਕਿ ਸਾਡਾ ਖੁਰਾ ਖੋਜ ਖਤਮ ਹੋ ਜਾਏਗਾ। ਉਹ ਕਹਿਣ ਲੱਗੇ ਗੱਲ ਤੇ ਠੀਕ ਹੈ। ਹੁਣ ਉਹਨਾਂ ਦੇ ਵਿੱਚੋਂ ਅੱਧੇ ਕੁ ਪੁਰਸ਼ ਜਿਹੜੇ ਨੇ ਉਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਘੇਰ ਕੇ ਖਲੋਤੇ ਨੇ, ਬਾਬਾ ਮਰਦਾਨਾ ਜੀ ਨੂੰ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ। ਤੇ ਕੁਝ ਕੁ ਪੰਜ ਸੱਤ ਜਿਹੜੇ ਪੁਰਸ਼ ਨੇ ਨੌਜਵਾਨ, ਉਹ ਗਏ ਨੇ ਅੱਗ ਲੈਣ, ਉਹ ਜਿੱਧਰ ਧੂੰਆਂ ਨਿਕਲ ਰਿਹਾ ਸੀ। ਤੇ ਬਾਕੀ ਜਿਹੜੇ ਪੰਜ ਸੱਤ ਨੇ ਉਹ ਲੱਕੜਾਂ ਇਕੱਠੀਆਂ ਕਰਨ ਲੱਗ ਪਏ ਨੇ ਜੰਗਲ ਦੇ ਵਿੱਚੋਂ ਸੁੱਕੀਆਂ ਹੋਈਆਂ ਲੱਕੜਾਂ। ਹੁਣ ਇੱਥੇ ਖੇਡ ਕੀ ਵਾਪਰਦੀ ਏ, ਉਹ ਜਿਹੜੇ ਪੁਰਸ਼ ਗਏ ਨੇ ਨਾ ਅੱਗ ਲੈਣ, ਉਹ ਜਦੋਂ ਦੂਰੋਂ ਵੇਂਹਦੇ ਨੇ ਕਿ ਉਹ ਅੱਗ ਜਿਹੜੀ ਆ ਉਹ ਕਿਸੇ ਚੁੱਲ੍ਹੇ ਦੇ ਵਿੱਚ ਨਹੀਂ ਬਲ ਰਹੀ, ਉਹ ਸੀ ਜਿਹੜਾ ਉਹ ਇੱਕ ਚਿਖਾ ਬਲ ਰਹੀ ਸੀ। ਉਹ ਜਿਹੜਾ ਦੂਜਾ ਨਗਰ ਸੀ ਨਾ ਸਾਹਮਣੇ ਨਜ਼ਰ ਆਉਂਦਾ ਸੀ, ਉਸ ਨਗਰ ਦਾ ਕੋਈ ਪੁਰਸ਼ ਖਤਮ ਹੋਇਆ, ਉਹਦੇ ਘਰ ਦੇ ਉਹਦੇ ਪਰਿਵਾਰ ਦੇ ਜੀ ਉਹਨੂੰ ਚਿਖਾ ਨੂੰ ਅੱਗ ਲਾ ਕੇ ਵਾਪਸ ਚਲੇ ਗਏ ਸਨ ਤੇ ਉਹ ਚਿਖਾ ਮੱਚ ਰਹੀ ਹੈ। ਤੇ ਇੱਧਰੋਂ ਜਦੋਂ ਇਹ ਨੇੜੇ ਜਾ ਰਹੇ ਨੇ ਨਾ, ਇਹ ਜਿਹੜੇ ਠੱਗ ਗਏ ਨੇ ਪੰਜ ਸੱਤ ਇੱਧਰੋਂ, ਇਹ ਕੀ ਵੇਂਹਦੇ ਨੇ ਕਿ ਉੱਥੇ ਨਾ ਦੋ ਧਿਰਾਂ ਖਲੋਤੀਆਂ ਨੇ ਤੇ ਇੱਕ ਪੁਰਸ਼ ਨੂੰ ਉਹਨਾਂ ਨੇ ਫੜਿਆ ਹੋਇਆ ਤੇ ਉਹ ਆਪਸ ਦੇ ਵਿੱਚ ਝਗੜ ਰਹੇ ਨੇ ਉਹ ਚਿਖਾ ਦੇ ਕੋਲ। ਉਹ ਜਦੋਂ ਝਗੜ ਰਹੇ ਨੇ ਉਹ ਦੂਰੋਂ ਵੇਖਦੇ ਨੇ ਤੇ ਉਹਨਾਂ ਦੇ ਨੇੜੇ ਨੇੜੇ ਜਾਈ ਜਾਂਦੇ ਨੇ। ਉਹਨਾਂ ਨੂੰ ਦਿਸ ਰਹੇ ਨੇ ਕਿ ਇੱਕ ਜਿਹੜਾ ਪੁਰਸ਼ ਹੈ ਉਹ ਨੰਗਾ ਹੀ ਖਲੋਤਾ, ਉਹਨੂੰ ਨੰਗੇ ਨੂੰ ਉਹਨਾਂ ਨੇ ਫੜਿਆ ਹੋਇਆ। ਇੱਕ ਜਿਹੜੇ ਨੇ ਉਹਨਾਂ ਦੇ ਚਿਹਰੇ ਜਿਹੜੇ ਨੇ ਡਰਾਵਣੇ ਨੇ, ਇੱਕ ਜਿਹੜੇ ਨੇ ਉਹ ਇੰਜ ਲੱਗਦੇ ਨੇ, ਭਾਸਦੇ ਨੇ ਜਿਵੇਂ ਕੋਈ ਦੇਵਤੇ ਹੋਣ। ਤੇ ਇੱਕ ਨੰਗਾ ਪੁਰਸ਼ ਉਹਨਾਂ ਨੇ ਫੜਿਆ ਹੋਇਆ ਤੇ ਉਹ ਜਿਹੜੇ ਦੇਵਤੇ ਲੋਕ ਲੱਗ ਰਹੇ ਨੇ ਤੇ ਜਿਹੜੇ ਉਹ ਰਾਕਸ਼ ਲੋਕ ਲੱਗ ਰਹੇ ਨੇ, ਦਿਸ ਰਹੇ ਨੇ, ਉਹ ਆਪਸ ਦੇ ਵਿੱਚ ਝਗੜ ਰਹੇ ਨੇ। ਉਹ ਜਦੋਂ ਕੋਲ ਗਏ ਉਹ ਕਹਿੰਦੇ ਭਾਈ ਤੁਸੀਂ ਕਿਉਂ ਇਹ ਲੜ ਕਿਉਂ ਰਹੇ ਹੋ, ਇਹ ਨੰਗੇ ਪੁਰਸ਼ ਨੂੰ ਫੜਿਆ ਹੋਇਆ, ਕੀ ਗੱਲਬਾਤ ਹੈ? ਉਹਨਾਂ ਨੇ ਸੋਚਿਆ ਕਿ ਠੱਗ ਤੇ ਅਸੀਂ ਆ, ਵੀ ਸਾਨੂੰ ਇੰਜ ਲੱਗਦਾ ਜਿਵੇਂ ਇਹ ਵੀ ਕੋਈ ਠੱਗ ਹੀ ਹੋਣ। ਉਹ ਜਿਹੜੇ ਥੋੜ੍ਹੇ ਚਿਹਰੇ ਡਰਾਵਣੇ ਸਨ ਉਹ ਬੋਲੇ ਕਿ ਅਸੀਂ ਆ ਦੂਤ ਗਣ, ਜਮ ਦੂਤ, ਅਸੀਂ ਅਸੀਂ ਜਮਰਾਜ ਦੇ ਦੂਤ ਆ ਤੇ ਇਹ ਜਿਹੜੇ ਨੇ ਇਹ ਦੇਵਗਣ ਨੇ, ਇਹ ਧਰਮਰਾਜ ਨੇ ਘੱਲੇ ਹੋਏ ਨੇ ਦੇਵਗਣ।
ਤੇ ਇਹ ਜਿਹੜਾ ਪੁਰਸ਼ ਹੈ ਨਾ, ਇਹ ਮਰ ਗਿਆ, ਇਸ ਨਗਰ ਦਾ ਸੀ, ਇਹਨੇ ਪਾਪ ਬੜੇ ਕੀਤੇ ਸਨ। ਇਹਨੇ ਆਪਣੀ ਸਾਰੀ ਜ਼ਿੰਦਗੀ ਦੇ ਵਿੱਚ ਕੋਈ ਚੰਗਾ ਕੰਮ ਨਹੀਂ ਕੀਤਾ। ਇਹਨੇ ਇੰਨੇ ਪਾਪ ਕੀਤੇ ਸਨ ਕਿ ਇਹਨੂੰ ਨਰਕਾਂ ਦੇ ਵਿੱਚ ਸੁੱਟਿਆ ਜਾਣਾ ਸੀ ਤੇ ਅਸੀਂ ਇਹਨੂੰ ਲੈਣ ਆਏ ਹਾਂ। ਤੇ ਇਹਨੂੰ ਜਦੋਂ ਅਸੀਂ ਲੈਣ ਆਏ ਹਾਂ, ਇਹਨੂੰ ਲੈ ਕੇ ਜਾ ਚੱਲੇ ਹਾਂ ਤੇ ਇੱਧਰੋਂ ਇਹ ਦੇਵਗਣ ਆ ਗਏ ਨੇ। ਇਹ ਧਰਮਰਾਜ ਨੇ ਭੇਜੇ ਨੇ ਦੇਵਗਣ। ਇਹ ਸਾਡੇ ਤੋਂ ਇਹਨੂੰ ਖੋਹੰਦੇ ਨੇ, ਇਹ ਕਹਿੰਦੇ ਨੇ ਕਿ ਇਹਨੂੰ ਅਸੀਂ ਲੈ ਕੇ ਜਾਣਾ। ਤੇ ਅਸੀਂ ਕਹਿੰਦੇ ਹਾਂ ਇਹਨੂੰ ਅਸੀਂ ਲੈ ਕੇ ਜਾਣਾ ਕਿਉਂਕਿ ਇਹਨੇ ਪਾਪ ਬਹੁਤ ਕੀਤੇ ਨੇ, ਇਹਨੂੰ ਅਸੀਂ ਨਰਕਾਂ ਦੇ ਵਿੱਚ ਸੁੱਟਣਾ ਜਾ ਕੇ। ਤੇ ਉਹ ਜਿਹੜੇ ਠੱਗ ਸਨ ਉਹ ਦੇਵਗਣਾਂ ਨੂੰ ਕਹਿਣ ਲੱਗੇ ਕਿ ਗੱਲ ਠੀਕ ਹੈ, ਜੇ ਇਹਨੇ ਪਾਪ ਕੀਤੇ ਨੇ ਤੇ ਫਿਰ ਇਹਨੂੰ ਖੜਨਗੇ ਤੇ ਇਹੀ, ਇਹਨਾਂ ਨੇ ਨਰਕਾਂ ਦੇ ਵਿੱਚ ਸੁੱਟਣਾ, ਇਹਨਾਂ ਦੀ ਡਿਊਟੀ ਹੈ। ਉਹ ਦੇਵਗਣ ਕਹਿਣ ਲੱਗੇ ਕਿ ਗੱਲ ਤਾਂ ਤੁਹਾਡੀ ਠੀਕ ਹੈ, ਇਹ ਪੁਰਸ਼ ਨੇ ਪਾਪ ਬਹੁਤ ਕੀਤੇ ਨੇ, ਇਹ ਇੱਕ ਪਾਪੀ ਪੁਰਸ਼ ਹੈ, ਮਹਾਪਾਪੀ ਪੁਰਸ਼ ਹੈ, ਇਹਨੂੰ ਕੁੰਭੀ ਨਰਕ ਦੇ ਵਿੱਚ ਸੁੱਟਿਆ ਜਾਣਾ ਸੀ। ਪਰ ਹੋਇਆ ਕੀ ਕਿ ਇਹਦੀ ਜਿਹੜੀ ਚਿਖਾ ਸੀ, ਇਹਦੀ ਚਿਖਾ ਬਲ ਰਹੀ ਸੀ, ਇਹਦੀ ਚਿਖਾ ਬਲਦੀ ਦੇ ਵਿੱਚੋਂ ਜਿਹੜਾ ਧੂੰਆਂ ਨਿਕਲਿਆ, ਉਹ ਧੂੰਏ ਦੇ ਉੱਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਦ੍ਰਿਸ਼ਟੀ ਪੈ ਗਈ ਹੈ। ਤੇ ਉਹ ਧੂੰਏ ਦੇ ਉੱਤੇ ਦ੍ਰਿਸ਼ਟੀ ਪੈਣ ਦੇ ਨਾਲ ਇਸ ਦੇ ਸਾਰੇ ਪਾਪ ਜਿਹੜੇ ਨੇ ਉਹ ਕੱਟੇ ਗਏ ਨੇ। ਕਹਿਣ ਲੱਗੇ ਕਿ ਉਹ ਕੌਣ ਹੈ ਜਿਹਦੀ ਦ੍ਰਿਸ਼ਟੀ ਪਈ ਹੈ? ਤੇ ਦੇਵਗਣ ਕਹਿਣ ਲੱਗੇ ਕਿ ਇਹ ਉਹੀ ਧੰਨ ਗੁਰੂ ਨਾਨਕ ਹੈ ਜਿਹਨੂੰ ਲੁੱਟਣ ਵਾਸਤੇ ਤੁਸੀਂ ਭੱਜੇ ਫਿਰਦੇ ਹੋ, ਉਹ ਹੈ ਗੁਰ ਪਰਮੇਸ਼ਰ। ਕਹਿਣ ਲੱਗੇ, ਹੈ ਗੁਰ ਪਰਮੇਸ਼ਰ? ਕਹਿਣ ਲੱਗੇ, ਹਾਂ, ਜਿੱਥੇ ਉਹਨਾਂ ਦੀ ਦ੍ਰਿਸ਼ਟੀ ਪੈ ਜਾਏ ਸੰਸਾਰ ਤਰ ਜਾਂਦਾ ਹੈ, ਜਿੱਥੇ ਉਹਨਾਂ ਦੀ ਦ੍ਰਿਸ਼ਟੀ ਪੈ ਜਾਏ, ਉਹ ਜਿਹਦੇ ਉੱਤੇ ਉਹਨਾਂ ਦੀ ਦ੍ਰਿਸ਼ਟੀ ਪੈ ਜਾਏ ਉਹਦੇ ਲੇਖੇ ਪਾੜ ਦਿੱਤੇ ਜਾਂਦੇ ਨੇ। ਤੇ ਉਹਨਾਂ ਦੀ ਦ੍ਰਿਸ਼ਟੀ ਇਹਨਾਂ ਦੀ ਇਹਦੀ ਬਲਦੀ ਹੋਈ ਜਿਹੜੀ ਚਿਖਾ ਹੈ ਉਹਦੇ ਧੂੰਏ ਦੇ ਉੱਤੇ ਪੈ ਗਈ ਹੈ ਤੇ ਇਹਦੇ ਵੀ ਲੇਖੇ ਜਿਹੜੇ ਨੇ ਉਹ ਖਤਮ ਹੋ ਗਏ ਨੇ, ਇਹਦਾ ਲੇਖਾ ਜੋਖਾ ਖਤਮ ਕਰ ਦਿੱਤਾ ਹੈ, ਇਹਦਾ ਲੇਖਾ ਪਾਟ ਗਿਆ। ਇਸ ਲਈ ਇਸ ਪੁਰਸ਼ ਨੂੰ ਅਸੀਂ ਹੁਣ ਧਰਮਰਾਜ ਕੋਲ ਲੈ ਕੇ ਜਾਣਾ ਹੈ। ਜਦੋਂ ਇੰਨੀ ਗੱਲ ਸੁਣੀ, ਉਹਨਾਂ ਦੀਆਂ ਅੱਖਾਂ ਖੁੱਲੀਆਂ ਤੇ ਉਹ ਉੱਥੋਂ ਫਿਰ ਵਾਪਸ ਭੱਜੇ ਨੇ। ਕਹਿੰਦੇ ਜਦੋਂ ਵਾਪਸ ਆਏ ਨੇ, ਆਣ ਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਡਿੱਗ ਪਏ ਨੇ। ਦੂਰੋਂ ਹੀ ਕੁਰਲਾਉਂਦੇ ਆਉਂਦੇ ਨੇ ਕਿ ਸਾਨੂੰ ਬਖਸ਼ ਲਵੋ ਪਾਪੀਆਂ ਨੂੰ, ਸਾਨੂੰ ਬਖਸ਼ ਲਵੋ ਪਾਪੀਆਂ ਨੂੰ। ਹੁਣ ਜਿਹੜੇ ਘੇਰ ਕੇ ਖਲੋਤੇ ਨੇ ਉਹ ਹੈਰਾਨ ਹੁੰਦੇ ਨੇ ਕਿ ਇਹ ਹੋਇਆ ਕੀ ਇਹਨਾਂ ਨੂੰ।
ਜਿਹੜੇ ਲੱਕੜੀਆਂ ਇਕੱਠੀਆਂ ਕਰ ਰਹੇ ਨੇ ਉਹ ਉਹ ਵੀ ਲੱਕੜਾਂ ਸੁੱਟ ਕੇ ਇੱਕਦਮ ਭੱਜੇ ਆਏ ਨੇ ਕਿ ਇਹਨਾਂ ਨੂੰ ਹੋਇਆ ਕੀ। ਉਹ ਕਹਿਣ ਲੱਗੇ, ਓਏ ਮਾਫੀ ਮੰਗ ਲਓ ਇਹਨਾਂ ਤੋਂ, ਇਹ ਆਪ ਗੁਰ ਪਰਮੇਸ਼ਰ ਹੈ, ਅਸੀਂ ਤੇ ਆਪਣੀਆਂ ਅੱਖਾਂ ਦੇ ਨਾਲ ਸਭ ਕੁਝ ਵੇਖ ਆਏ ਹਾਂ। ਇਹ ਸੱਚ ਕਹਿੰਦੇ ਨੇ ਕਿ ਜੇ ਅੱਜ ਇਹਨਾਂ ਨੂੰ ਅਸੀਂ ਲੁੱਟ ਲਿਆ ਤੇ ਸਾਡੀ ਜਿਹੜੀ ਆ ਉਹ ਤ੍ਰਿਪਤੀ ਹੋ ਜਾਣੀ ਹੈ, ਅੱਜ ਤੋਂ ਬਾਅਦ ਅਸੀਂ ਰੱਜ ਜਾਵਾਂਗੇ। ਜੇ ਲੁੱਟ ਸਕਦੇ ਹੋ ਤੇ ਇਹਨਾਂ ਦੇ ਅੰਦਰ ਜਿਹੜੀ ਰਹਿਮਤ ਹੈ ਉਹਨੂੰ ਲੁੱਟੋ, ਇਹਨਾਂ ਦੇ ਅੰਦਰ ਦੀ ਕਿਰਪਾ ਨੂੰ ਲੁੱਟ ਲਈਏ ਜੇ ਆਪਾਂ ਲੁੱਟ ਸਕਨੇ ਆ, ਇਹਨਾਂ ਨੂੰ ਬਾਹਰ ਮੁਖੀ ਆਪਾਂ ਲੁੱਟ ਨਹੀਂ ਸਕਦੇ। ਉਹਨਾਂ ਨੇ ਜਿਹੜੀ ਵਰਤੀ ਹੋਈ ਵਰਤੀ ਸਾਰੀ ਵਿਥਿਆ ਸੁਣਾਈ, ਸਾਰਿਆਂ ਨੇ ਮਾਫੀ ਮੰਗੀ ਠੱਗਾਂ ਨੇ, ਤੇ ਕਹਿੰਦੇ ਕਿ ਸਾਡੇ ਨਗਰ ਚੱਲੋ, ਸਾਨੂੰ ਬਖਸ਼ੋ, ਤੁਸੀਂ ਸਾਡੇ ਤੇ ਕਿਰਪਾ ਕਰੋ। ਕਹਿੰਦੇ ਫੇਰ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਨਗਰ ਵਿੱਚ ਗਏ ਨੇ ਤੇ ਉਹ ਹੁਣ ਕਹਿੰਦੇ ਕਿ ਸਾਨੂੰ ਬਖਸ਼ ਲਵੋ, ਅਸੀਂ ਅੰਨ ਪ੍ਰਸ਼ਾਦਾ ਲਿਆਉਂਦੇ ਹਾਂ, ਤੁਸੀਂ ਗ੍ਰਹਿਣ ਕਰੋ। ਸਤਿਗੁਰੂ ਨਾਨਕ ਕਹਿਣ ਲੱਗੇ ਕਿ ਅਸੀਂ ਅੰਨ ਉਹ ਖਾਵਾਂਗੇ ਜਿਹੜਾ ਤੁਹਾਡੇ ਹੱਕ ਹਲਾਲ ਦੀ ਮਿਹਨਤ ਦਾ ਹੋਵੇਗਾ। ਅਸੀਂ ਮੂੰਹ 'ਚ ਬੁਰਕੀ ਦਾਣੇ ਉਸ ਦੀ ਪਾਵਾਂਗੇ ਜਿਹੜੀ ਤੁਹਾਡੀ ਮਿਹਨਤ ਦੀ ਹੋਵੇਗੀ। ਕਹਿੰਦੇ ਕਿ ਸਾਨੂੰ ਮਿਹਨਤ ਕਰਨੀ ਤਾਂ ਆਉਂਦੀ ਹੋਈ ਨਹੀਂ, ਅਸੀਂ ਤੇ ਹੁਣ ਤੱਕ ਲੋਕਾਂ ਨੂੰ ਲੁੱਟਿਆ, ਹੁਣ ਤੱਕ ਲੋਕਾਂ ਨੂੰ ਠੱਗਿਆ ਤੇ ਠੱਗ ਕੇ ਜਾਨੋਂ ਖਤਮ ਕੀਤਾ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿੰਦੇ ਕਿ ਸਾਨੂੰ ਬਖਸ਼ੋ, ਸਾਡੇ ਪਾਪ ਜਿਹੜੇ ਨੇ ਪਾਪਾਂ ਨੂੰ ਬਖਸ਼ ਦੇਵੋ, ਸਾਨੂੰ ਸਿੱਧੇ ਰਸਤੇ ਪਾਵੋ, ਜਿਵੇਂ ਉਹ ਪੁਰਸ਼ ਨੂੰ ਤਾਰਿਆ ਅੱਜ ਸਾਨੂੰ ਵੀ ਤਾਰ ਦਿਓ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਪਾਪ ਬਖਸ਼ੇ ਜਾਣ ਤੇ ਅਸੀਂ ਤੁਹਾਡੇ ਅੰਨ ਦਾ ਨਿਵਾਲਾ ਆਪਣੇ ਮੂੰਹ ਵਿੱਚ ਪਾਈਏ ਤੇ ਫਿਰ ਮਿਹਨਤ ਕਰੋ। ਕਹਿਣ ਲੱਗੇ ਕੀ ਕਰੀਏ? ਕਹਿਣ ਲੱਗੇ ਆ ਜ਼ਮੀਨ ਪਈ ਆ ਜੰਗਲ ਦੀ, ਇਹਨੂੰ ਆਬਾਦ ਕਰੋ, ਇੱਥੇ ਖੇਤੀ ਕਰੋ ਤੇ ਜਿੰਨਾ ਧਨ ਦੌਲਤ ਤੁਸੀਂ ਲੁੱਟਿਆ ਸਭ ਖਜ਼ਾਨੇ ਲੁਟਾ ਦਿਓ ਲੋਕਾਂ ਨੂੰ। ਤੇ ਕਹਿੰਦੇ ਕਿ ਉਹਨਾਂ ਨੇ ਜਿੰਨਾ ਧਨ ਲੁੱਟਿਆ ਸੀ ਉਹਨਾਂ ਨੇ ਸਭ ਲੁਟਾਇਆ, ਸਭ ਵੰਡ ਦਿੱਤਾ ਗਰੀਬਾਂ ਦੇ ਵਿੱਚ। ਜਿਹਦਾ ਕੋਈ ਨਾਂ ਥੇ ਹੈ ਸੀ, ਨਿਸ਼ਾਨੀ ਹੈ ਸੀ, ਜਿਹਦਾ ਵੀ ਧਨ ਹੈ ਉਹਦੇ ਤੱਕ ਪਹੁੰਚਾਇਆ ਗਿਆ, ਜਿਹਦਾ ਨਹੀਂ ਸੀ ਪਤਾ ਉਹ ਗਰੀਬਾਂ ਨੂੰ ਵੰਡਿਆ ਉਹਨਾਂ ਨੇ। ਕਹਿੰਦੇ ਫਿਰ ਉਹਨਾਂ ਨੇ ਖੇਤੀ ਕਰਨੀ ਸ਼ੁਰੂ ਕੀਤੀ, ਮਿਹਨਤ ਕੀਤੀ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਨਗਰ ਦੇ ਵਿੱਚ ਕਾਫੀ ਸਮਾਂ ਰੁਕੇ ਨੇ। ਉਥੇ ਧਰਮਸ਼ਾਲ ਬਣਾਈ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤੇ ਉਹ ਠੱਗਾਂ ਦੇ ਨਗਰ ਦਾ ਸਤਿਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਉਧਾਰ ਕੀਤਾ ਤੇ ਉਹਨਾਂ ਠੱਗਾਂ ਨੂੰ ਤਾਰਿਆ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਦ੍ਰਿਸ਼ਟੀ ਜਿਸ ਧੂਏ ਤੇ ਪਈ ਉਹ ਪੁਰਸ਼ ਤਰ ਗਿਆ।
ਤੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਅਸੀਂ ਹਰ ਰੋਜ਼ ਪੜ੍ਹਦੇ ਹਾਂ, ਤੇ ਜੇ ਅਸੀਂ ਵਿਚਾਰਾਂਗੇ, ਬਾਣੀ ਪੜ੍ਹਾਂਗੇ, ਤੇ ਸੱਚ ਜਾਣਿਓ ਤਰ ਅਸੀਂ ਵੀ ਜਾਣਾ, ਪਰ ਜੇ ਅਸੀਂ ਅੰਦਰੋਂ ਪੜ੍ਹਾਂਗੇ। ਤੇ ਹੋਈਆਂ ਭੁੱਲਾਂ ਚੁੱਕਾਂ ਦੀ ਗੁਰੂ ਸਾਹਿਬ ਖਿਮਾ ਬਖਸ਼ਣ। ਗੁਰੂ ਦੀ ਸੰਗਤ ਹੈ ਜਿਹੜੀ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੇ। ਇੱਦਾਂ ਦੀ ਹੋਰ ਸਾਖੀ ਲੈ ਕੇ ਆਪਾਂ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।